ਸੰਵਿਧਾਨਿਕ ਤੌਰ ਤੇ ਵੀ ਜਿੰਨੇ ਕੁ ਹੱਕ ਮਿਲੇ ਸੀ, ਉਹ ਵੀ ਨਹੀਂ ਮਿਲੇ। ਹਾਲਾਂਕਿ ਪੰਜਾਬ ਨੇ ਤਾਂ ਇਹ ਲੜਾਈ ਲੜੀ ਹੈ, ਤਾਮਿਲਨਾਡੂ ਇਹ ਲੜਾਈ ਲੜ ਰਿਹਾ ਹੈ, ਪੱਛਮੀ ਬੰਗਾਲ ਨੇ ਲੜਾਈ ਲੜੀ ਹੈ ਕਿ ਸਾਨੂੰ ਜਿਹੜੇ ਪੁਰਾਣੇ ਜਿੰਨੇ ਕੁ ਹੱਕ ਸੀ ਉਹ ਵੀ ਨਹੀਂ, ਉਦੋਂ ਜ਼ਿਆਦਾ ਚਾਹੀਦੇ ਨੇ। ਪੰਜਾਬ ਨੇ ਸੋਕਾ ਦੇਖਿਆ ਸਟੂਡੈਂਟ ਮੂਵਮੈਂਟ ਦਾ। ਮਿਲੀਟੈਂਟ ਮੂਵਮੈਂਟ ਤੋਂ ਬਾਅਦ ਅਸਲ 'ਚ ਪੰਜਾਬ ਦੇ ਵਿਦਿਆਰਥੀਆਂ ਦੀਆਂ ਕਾਲਜ ਜਿਹੜੇ ਯੂਨੀਵਰਸਿਟੀਆਂ, ਉਹ ਵਿਦਿਆਰਥੀ ਮੂਵਮੈਂਟ ਬਹੁਤ ਵੀਕ ਹੋ ਗਈ ਸੀ। ਦੇ ਵਿੱਚ ਕਿਸਾਨ ਅੰਦੋਲਨ ਦਾ ਬਹੁਤ ਵੱਡਾ ਯੋਗਦਾਨ ਹੈ। ਤਿੰਨ ਸੌ ਅਠੱਤਰ ਦਿਨ ਜਿਹੜਾ ਦੋ ਹਜ਼ਾਰ ਵੀਹ ਇੱਕੀ ਚ ਚੱਲਿਆ, ਉਹਨੇ ਲੋਕਾਂ ਨੂੰ ਹੌਸਲਾ ਦਿੱਤਾ, ਸਵਾਲ ਕਰਨ ਦੀ ਜਾਂਚ ਦਿੱਤੀ ਹੈ। ਜਦੋਂ ਇਹ ਲੋਕ ਅੰਦੋਲਨ ਚੱਲਦੇ ਨੇ ਤਾਂ ਇਹ ਲੋਕਾਂ ਦੇ ਮੁੱਦਿਆਂ ਨੂੰ ਸੈਂਟਰ ਸਟੇਜ 'ਚ ਲਿਆਉਂਦੇ ਨੇ। ਹੁਣ ਅੱਜ ਇਹ ਮੂਵਮੈਂਟ ਚੱਲਦੀ ਹੈ, ਬਹੁਤ ਸਾਰੇ ਟੈਲੀਵਿਜ਼ਨ, ਬਹੁਤ ਸਾਰੀਆਂ ਅਖਬਾਰਾਂ ਇੱਕ ਸਪੇਸ ਤਾਂ ਦੇਣਗੀਆਂ ਨਾ। ਹਥਿਆਰ ਲੈ ਕੇ ਤਾਂ ਆਏ ਨਹੀਂ ਬੰਦੇ, ਸਭ ਨੂੰ ਪੀਸਫੁਲੀ ਇੱਥੇ ਆਉਣ ਦਿੰਦੇ, ਰੈਲੀ ਇਦੋਂ ਡਬਲ ਹੋ ਜਾਂਦੀ, ਹੋਰ ਵੱਡੀ ਹੋ ਜਾਂਦੀ, ਆਪਣੀ ਗੱਲ ਕਹਿ ਲੈਂਦੇ, ਉਹ ਉਵੇਂ ਮੁੜ ਜਾਂਦੇ। ਇਹ ਜਿਹੜਾ ਧੱਕਾ ਕਰਾ ਰਹੀ ਹੈ, ਜਦੋਂ ਤੁਸੀਂ ਰੋਕਦੇ ਹੋ, ਆ ਐਡੀ ਦੂਰੋਂ ਬੰਦੇ ਆਏ ਨੇ, ਉਹ ਕਿਸੇ ਪ੍ਰੋਗਰਾਮ ਲਈ ਆਏ ਨੇ, ਉਹ ਆ ਕੇ ਇਹੀ ਕਹਿੰਦੇ ਨੇ ਸਾਨੂੰ ਅੰਦਰ ਜਾਣ ਦਿਓ।
ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਲੋਕ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਯੂਨੀਵਰਸਿਟੀ ਦੇ ਵਿੱਚ ਆ ਗਏ ਨੇ। ਬਹੁਤ ਵੱਡੀ ਪੱਧਰ ਤੇ ਬੈਰੀਕੇਡਿੰਗ ਕੀਤੀ ਹੋਈ ਸੀ। ਇੱਦਾਂ ਲੱਗਦਾ ਸੀਗਾ ਕਿ ਸ਼ਾਇਦ ਲੋਕ ਨਾ ਆ ਪਾਉਣ, ਪਰ ਇੱਕਦਮ ਹੀ ਲੋਕਾਂ ਦਾ ਭੁਚਾਲ ਜਿਵੇਂ ਆ ਗਿਆ ਹੁੰਦਾ ਤੇ ਉਹ ਯੂਨੀਵਰਸਿਟੀ ਦੇ ਅੰਦਰ ਐਂਟਰ ਕਰ ਗਏ ਨੇ। ਸਾਡੇ ਨਾਲ ਪੰਜਾਬ ਦੇ ਮਾਮਲਿਆਂ ਤੇ ਬਹੁਤ ਬਰੀਕੀ ਦੀ ਸਮਝ ਰੱਖਣ ਵਾਲੇ ਹਮੀਰ ਸਿੰਘ ਜੀ ਨੇ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਿੱਦਾਂ ਇਸ ਮਸਲੇ ਨੂੰ ਦੇਖਦੇ ਹੋ? ਜਿਵੇਂ ਕਿਹਾ ਜਾਂਦਾ ਕਿ ਇਹ ਕੱਲਾ ਯੂਨੀਵਰਸਿਟੀ ਦਾ ਮਸਲਾ ਨਹੀਂ, ਇਹ ਪੂਰੇ ਫੈਡਰਲ ਢਾਂਚੇ ਤੇ ਹੀ ਇਹ ਹਮਲਾ, ਤਾਂ ਤੁਸੀਂ ਇਸ ਦੀ ਡਿਟੇਲ ਦੇ ਵਿੱਚ ਜੇਕਰ ਜਾਣਕਾਰੀ ਦਿਓ ਤਾਂ ਕਿੱਦਾਂ ਲੱਗਦਾ ਫੈਡਰਲ ਢਾਂਚੇ ਤੇ ਵੀ ਹਮਲਾ?
ਬਿਲਕੁਲ, ਇੱਕ ਲਗਾਤਾਰ ਇੱਕ ਡਿਜ਼ਾਈਨ ਹੈ। ਵੈਸੇ ਤਾਂ ਸੰਤਾਲੀ ਤੋਂ ਬਾਅਦ ਹੀ ਸੈਂਟਰਲਾਈਜੇਸ਼ਨ ਦਾ ਡਿਜ਼ਾਈਨ ਰਿਹਾ ਕਿਸੇ ਨਾ ਕਿਸੇ ਰੂਪ 'ਚ, ਪਰ ਬੀਜੇਪੀ ਗਵਰਨਮੈਂਟ ਸੈਂਟਰ 'ਚ ਆਉਣ ਤੋਂ ਬਾਅਦ ਇਹ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ। ਜਿੰਨੇ ਕਾਨੂੰਨ ਬਦਲੇ ਓਵਰਆਲ, ਜੀਐਸਟੀ ਆਈ, ਸੂਬਿਆਂ ਦਾ ਟੈਕਸ ਲਾਉਣ, ਹਟਾਉਣ, ਰਿਬੇਟ ਦੇਣ ਦਾ ਉਹ ਹੱਕ ਚਲਾ ਗਿਆ। ਯੂਏਪੀਏ ਅਮੈਂਡ ਕੀਤਾ, ਐਨਆਈਏ ਨਵਾਂ ਅਮੈਂਡ ਕੀਤਾ। ਅਮੈਂਡ ਕਰਕੇ ਸੈਂਟਰ ਨੇ ਆਪਣੀਆਂ ਪਾਵਰਾਂ ਸਟੇਟਾਂ ਤੱਕ ਪਹੁੰਚਾ ਲਈਆਂ। ਹੁਣ ਜਿਹੜਾ ਬੰਦਾ ਦਿੱਲੀ ਤੋਂ ਮਰਜ਼ੀ ਆਵੇ, ਇੱਕੋ ਥਾਣਾ ਖੋਲ੍ਹਿਆ ਹੋਇਆ ਦਿੱਲੀ 'ਚ, ਜਿਹੜੇ ਮਰਜ਼ੀ ਨੂੰ ਚੱਕ ਕੇ ਲੈ ਜੇ ਕਿਸੇ ਸਟੇਟ ਤੋਂ ਵੀ। ਅੱਗੇ ਘੱਟੋ ਘੱਟ ਸਟੇਟ ਦੀ ਪੁਲਿਸ ਤੱਕ ਦਾਇਰੇ ਤੱਕ ਇੱਕ ਲੈਵਲ ਦਾ ਸੀਮਤ ਰਹਿੰਦਾ ਸੀ। ਤੇ ਉਸੇ ਢੰਗ ਦੇ ਨਾਲ ਜਿੰਨੇ ਵੀ ਹੋਰ ਚੀਜ਼ਾਂ ਬਣੀਆਂ, ਜੇ ਐਂਡ ਕੇ ਸੀ, ਤਿੰਨ ਸੌ ਸੱਤਰ ਧਾਰਾ ਕਨਸਟੀਟਿਊਸ਼ਨਲ ਸੀ, ਉਹ ਤੋੜ ਕੇ ਯੂਟੀ 'ਚ ਬਦਲਤਾ। ਇਹ ਦੇਸ਼ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਸੂਬੇ ਦਾ, ਇੱਕ ਸੂਬੇ 'ਚ ਦੋ ਸੂਬੇ ਤਾਂ ਬਣੇ, ਇੱਕ ਤੋਂ ਦੋ ਸੂਬੇ ਬਣੇ ਜਾਂ ਦੋਨਾਂ ਨੂੰ ਰਲਾ ਕੇ ਇੱਕ ਬਣਿਆ, ਪਰ ਕਿਸੇ ਦਾ ਰੁਤਬਾ ਘਟਾਦਾ ਹੋਵੇ ਪਹਿਲੀ ਵਾਰ ਹੋਇਆ।
ਬਿਲਕੁਲ।
ਉਹ ਦੋਨੋਂ ਯੂਨੀਅਨ ਟੈਰੀਟਰੀ 'ਚ ਬਦਲ ਗਿਆ। ਅੱਜ ਕੱਲ੍ਹ ਦੇਖ ਰਹੇ ਹਾਂ ਕਿ ਕਿਹੋ ਜਿਹਾ ਲੇਹ ਲਦਾਖ ਦੇ ਵਿੱਚ ਜੋ ਤਸ਼ੱਦਦ ਚੱਲ ਰਿਹਾ, ਸਾਰਾ ਕੁਛ ਹੈ, ਜਿਹੜੇ ਸਟੇਟਹੁੱਡ ਚਾਹੁੰਦੇ ਨੇ ਉਹ ਵੀ ਚਲਾ ਗਿਆ। ਇਸੇ ਤਰ੍ਹਾਂ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਇੱਕ ਤਾਂ ਫੈਡਰਲ ਸਟਰਕਚਰ 'ਚ ਲਗਾਤਾਰਤਾ ਦੇ ਵਿੱਚ ਆ ਰਿਹਾ। ਹੁਣ ਇਲੈਕਟ੍ਰਿਸਿਟੀ ਬਿੱਲ ਅਮੈਂਡਮੈਂਟ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਆ ਰਿਹਾ, ਉਹ ਸੌ ਪਰਸੈਂਟ ਸੈਂਟਰਲਾਈਜੇਸ਼ਨ ਦਾ ਹੈ, ਫੈਡਰਲ ਸਟਰਕਚਰ ਦੇ ਖਿਲਾਫ ਹੈ। ਨਵਾਂ ਇੱਕ ਸੱਠ ਦਿਨ ਦੇ ਵਿੱਚ ਹੋਰ ਮੰਗੀ ਹੈ ਉਹਨਾਂ ਨੇ, ਲੋਕਾਂ ਤੋਂ ਰਾਏ ਮੰਗੀ ਹੈ। ਨੈੱਟ ਤੇ ਪਾ ਦਿੰਦੇ ਨੇ, ਅੰਗਰੇਜ਼ੀ ਚ ਹੁੰਦਾ ਤੇ ਲੋਕ ਕਿੰਨੇ ਕੁ ਵਿਚਾਰੇ ਪੜ੍ਹਦੇ ਨੇ। ਇਨਵਾਇਰਨਮੈਂਟਲ ਨਾਲ ਸੰਬੰਧਿਤ ਜਿਹੜਾ ਬਿੱਲ ਹੈ, ਉਹਦੇ ਨਾਲ ਟੋਟਲ ਪੋਲੂਸ਼ਨ ਕੰਟਰੋਲ ਬੋਰਡ ਜੇ ਉਹ ਸੈਂਟਰ ਦੇ ਕਬਜ਼ੇ 'ਚ, ਉਹਦੇ ਬੰਦੇ ਕਿਵੇਂ ਲਾਉਣੇ ਨੇ, ਕਿਵੇਂ ਹਟਾਉਣੇ ਨੇ, ਉਹ ਵੀ ਚਲਾ ਜਾਏਗਾ। ਇਸ ਕਰਕੇ ਸਟੇਟਾਂ ਤਾਂ ਹੌਲੀ ਹੌਲੀ ਹੁਣ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਗਲੋਰੀਫਾਈ ਮਿਊਨਿਸਪਲ ਕਮੇਟੀਆਂ ਕੱਲੀਆਂ ਇਹੋ ਜਿਹੀਆਂ ਰਹਿ ਜਾਣਗੀਆਂ। ਸੰਵਿਧਾਨਕ ਤੌਰ ਤੇ ਵੀ ਜਿੰਨੇ ਕੁ ਹੱਕ ਮਿਲੇ ਸੀ ਉਹ ਵੀ ਨਹੀਂ ਮਿਲੇ। ਹਾਲਾਂਕਿ ਪੰਜਾਬ ਨੇ ਤਾਂ ਇਹ ਲੜਾਈ ਲੜੀ ਹੈ, ਤਾਮਿਲਨਾਡੂ ਇਹ ਲੜਾਈ ਲੜ ਰਿਹਾ ਹੈ, ਪੱਛਮੀ ਬੰਗਾਲ ਨੇ ਲੜਾਈ ਲੜੀ ਹੈ ਕਿ ਸਾਨੂੰ ਜਿਹੜੇ ਪੁਰਾਣੇ ਜਿੰਨੇ ਕੁ ਹੱਕ ਸੀ ਉਹ ਵੀ ਨਹੀਂ, ਉਦੋਂ ਜ਼ਿਆਦਾ ਚਾਹੀਦੇ ਨੇ ਜੇਕਰ ਸਟੇਟਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ। ਇਹ ਹੁਣ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਜਿਹਦੇ 'ਚ ਸੈਨੇਟ, ਜਿਹਦੇ 'ਚ ਜਿਹੜੀਆਂ ਇਹਨੂੰ ਭੰਗ ਕਰਕੇ ਵੋਟਾਂ ਨੂੰ ਕਹਿੰਦੇ ਵੀ ਇਕਾਨਵੇਂ ਦੀ ਬਜਾਏ ਇਕੱਤੀ ਮੈਂਬਰ ਬਣਾ ਦਿਓ ਤੇ ਬਾਕੀ ਦੀਆਂ ਜਿਹੜੀਆਂ ਚੀਜ਼ਾਂ ਸਿੰਡੀਕੇਟ ਨੂੰ ਸਾਰੀ ਨੂੰ ਨੋਮੀਨੇਟ ਕਰ ਦਿਓ, ਇਹਦੀ ਬਜਾਏ ਇਲੈਕਸ਼ਨ ਬਿਲਕੁਲ ਖਤਮ ਕਰ ਦਿਓ। ਇਹ ਜਿਹੜੀ ਅਠਾਰਾਂ ਸੌ ਬਿਆਸੀ ਦੀ ਇੱਕ ਧਰੋਹਰ ਹੈ, ਪੰਜਾਬ ਦੀ ਵਿਰਾਸਤ ਹੈ, ਸੰਤਾਲੀ ਦੇ ਵਿੱਚ ਆ ਕੇ ਕਾਨੂੰਨ ਦੇ ਵਿੱਚ ਵੀ ਉਹਦਾ ਡੈਮੋਕ੍ਰੈਟਿਕ ਸੈਟਅਪ ਬਰਕਰਾਰ ਰਿਹਾ। ਚਾਹੀਦਾ ਤਾਂ ਇਹ ਸੀ ਸਰਕਾਰਾਂ ਨੂੰ ਕਿ ਜਿੰਨੀਆਂ ਇਹਦੇ ਤੋਂ ਬਾਅਦ ਯੂਨੀਵਰਸਿਟੀਆਂ ਬਣੀਆਂ ਉਹ ਇਸ ਮਾਡਲ ਤੇ ਬਣਾਉਂਦੇ ਕਿ ਉੱਥੇ ਵੀ ਵਿਦਿਆਰਥੀਆਂ ਦੇ ਨੁਮਾਇੰਦੇ ਵੀ ਹੁੰਦੇ, ਸੈਨੇਟਾਂ ਹੁੰਦੀਆਂ ਤੇ ਬਾਕੀ ਦੇ ਹੁੰਦੇ। ਜਿਹੜੇ ਵਿਦਿਆਰਥੀਆਂ ਨੂੰ ਤੁਸੀਂ ਕਹਿੰਦੇ ਹੋ ਪ੍ਰਧਾਨ ਮੰਤਰੀ ਚੁਣ ਸਕਦਾ, ਅਠਾਰਾਂ ਸਾਲ ਦਾ ਤੂੰ ਵੋਟ ਪਾ ਦੇ, ਚੀਫ ਮਿਨਿਸਟਰ ਚੁਣ ਸਕਦਾ, ਪਰ ਆਪਣੀ ਯੂਨੀਵਰਸਿਟੀ ਦੇ ਪ੍ਰਬੰਧ 'ਚ ਹਿੱਸੇਦਾਰ ਨਹੀਂ ਤੈਨੂੰ ਬਣਾਉਂਦੇ। ਇਹ ਕਿਹੜੀ ਇਹ ਕਿਹੜੀ ਗੱਲ ਹੈ? ਇਹਨੂੰ ਤੁਸੀਂ ਤੋੜ ਰਹੇ ਹੋ ਜਿਹੜਾ ਇਹ ਢਾਂਚਾ ਹੈ। ਔਰ ਇਹ ਜਿਹੜੀ ਲੜਾਈ ਸ਼ੁਰੂ ਹੋਈ ਹੈ ਕਾਫੀ ਲੰਮੇ ਸਮੇਂ ਬਾਅਦ ਹੋਈ ਹੈ। ਪੰਜਾਬ ਨੇ ਸੋਕਾ ਦੇਖਿਆ ਸਟੂਡੈਂਟ ਮੂਵਮੈਂਟ ਦਾ, ਮਿਲੀਟੈਂਟ ਮੂਵਮੈਂਟ ਤੋਂ ਬਾਅਦ ਅਸਲ 'ਚ ਪੰਜਾਬ ਦੇ ਵਿਦਿਆਰਥੀਆਂ ਦੀਆਂ ਕਾਲਜ ਜਿਹੜੇ ਯੂਨੀਵਰਸਿਟੀਆਂ, ਉਹ ਵਿਦਿਆਰਥੀ ਮੂਵਮੈਂਟ ਬਹੁਤ ਵੀਕ ਹੋ ਗਈ ਸੀ, ਜਿਹੜੀਆਂ ਲਗਾਤਾਰ ਇੱਕ ਗੈਪ ਬਹੁਤ ਪੈ ਗਿਆ। ਉਹਦੇ ਤੋਂ ਬਾਅਦ ਜੇਕਰ ਇਹ ਚੀਜ਼ਾਂ ਬਣਨ ਲੱਗੀਆਂ ਨੇ ਕੁਛ ਨਾ ਕੁਛ, ਮੈਨੂੰ ਲੱਗਦਾ ਇਹਦੇ 'ਚ ਕਿਸਾਨ ਅੰਦੋਲਨ ਦਾ ਬਹੁਤ ਵੱਡਾ ਯੋਗਦਾਨ ਹੈ। ਤਿੰਨ ਸੌ ਅਠੱਤਰ ਦਿਨ ਜਿਹੜਾ ਦੋ ਹਜ਼ਾਰ ਵੀਹ ਇੱਕੀ 'ਚ ਚੱਲਿਆ, ਉਹਨੇ ਲੋਕਾਂ ਨੂੰ ਹੌਸਲਾ ਦਿੱਤਾ, ਸਵਾਲ ਕਰਨ ਦੀ ਜਾਂਚ ਦਿੱਤੀ ਹੈ, ਦਲੇਰੀ ਦਿੱਤੀ ਹੈ। ਉਹਨਾਂ ਦੇ ਧੀਆ ਪੁੱਤ ਕਿਰਤੀਆਂ ਦੇ ਇੱਥੇ ਆਉਂਦੇ ਨੇ, ਜਦੋਂ ਦੇਖ ਰਹੇ ਨੇ ਤਾਂ ਪੰਜਾਬ ਯੂਨੀਵਰਸਿਟੀ ਵਰਗੀ ਯੂਨੀਵਰਸਿਟੀ, ਜਿਹਨੂੰ ਪਹਿਲਾਂ ਕਿਸੇ ਸਾਡੇ ਵੇਲੇ ਤਾਂ ਜ਼ਮਾਨਿਆਂ 'ਚ ਕਾਕਿਆਂ ਦੀ ਯੂਨੀਵਰਸਿਟੀ ਕਿਹਾ ਜਾਂਦਾ ਸੀ ਕਿਉਂਕਿ ਸਟਰਗਲ 'ਚ ਘੱਟ ਪੈਂਦੀ ਸੀ ਮਾਲਵੇ ਵਾਲੀਆਂ ਯੂਨੀਵਰਸਿਟੀਆਂ ਦੇ ਵਾਂਗ, ਪਰ ਜਦੋਂ ਇੱਥੋਂ ਇਹ ਚੀਜ਼ਾਂ ਸਟਾਰਟ ਹੋਣ ਤਾਂ ਇਹ ਪੋਲੀਟੀਸਾਈਜੇਸ਼ਨ ਵੀ ਹੋਏਗੀ ਸਾਰੇ ਵਿਦਿਆਰਥੀਆਂ ਦੀ, ਜਿਹੜੇ ਲੈਕਚਰ ਸੁਣਨਗੇ, ਆਉਣਗੇ, ਅੰਦੋਲਨ ਕਿਵੇਂ ਕਰਨੇ ਨੇ। ਇੱਕ ਵੱਡੀ ਗੱਲ ਇਹ ਹੈ ਕਿ ਇੱਥੇ ਸਾਰੀਆਂ ਜਿਹੜੀਆਂ ਬਾਕੀ ਵਿਦਿਆਰਥੀ ਜਥੇਬੰਦੀਆਂ ਨੇ ਵਖਰੇਵਿਆਂ ਦੇ ਬਾਅਦ ਇੱਕ ਮੰਚ ਤੇ ਇਕੱਠੀਆਂ ਨੇ, ਉਹ ਇਕੱਠੀ ਕਮੇਟੀ ਬਣਾ ਕੇ ਲੜਾਈ ਲੜ ਰਹੀਆਂ ਨੇ, ਡੈਮੋਕ੍ਰੇਸੀ ਲਈ ਲੜਾਈ ਲੜ ਰਹੀਆਂ ਨੇ।
ਜੀ,
ਇਹ ਸਭ ਤੋਂ ਬੜਾ ਸਵਾਲ ਹੈ। ਤੇ ਡੈਮੋਕ੍ਰੇਸੀ ਦੀ ਲੜਾਈ ਇਕੱਲੀ ਇੱਥੇ ਨਹੀਂ, ਬਾਕੀ ਜਗ੍ਹਾ ਵੀ ਡੈਮੋਕ੍ਰੇਸੀ ਹੁਣ ਕੇਵਲ ਕਲਬੂਤ ਰਹਿ ਗਿਆ, ਰੂਹ ਉਹਦੀ ਨਿਕਲ ਗਈ ਹੈ। ਜਿਹੜੇ ਢੰਗ ਨਾਲ ਸਾਡੀਆਂ ਇਲੈਕਸ਼ਨਾਂ ਲੜੀਆਂ ਜਾਂਦੀਆਂ ਨੇ, ਮਨੀ ਪਾਵਰ, ਮਸਲ ਪਾਵਰ, ਜਾਤ, ਧਰਮ, ਜੋ ਚੀਜ਼ਾਂ ਵਰਤੀਆਂ ਜਾ ਰਹੀਆਂ ਨੇ, ਉਹਦੇ 'ਚ ਵੋਟ ਜਾਂ ਤਾਂ ਖਰੀਦੀ ਜਾਂਦੀ ਹੈ ਜਾਂ ਡਰਾਈ ਜਾਂਦੀ ਹੈ, ਜਾਂ ਤਰਨ ਤਾਰਨ 'ਚ ਦੇਖ ਲਓ ਜਿਹੋ ਜਿਹਾ ਇੱਕ ਦੂਜੇ ਤੇ ਦੁਸ਼ਮਣਬਾਜ਼ੀਆਂ ਹੋ ਰਹੀਆਂ ਨੇ, ਲੋਕਾਂ ਦੇ ਤਾਂ ਮੁੱਦੇ ਹੀ ਗਾਇਬ ਨੇ।
ਜਦੋਂ ਇਹ ਲੋਕ ਅੰਦੋਲਨ ਚੱਲਦੇ ਨੇ ਤਾਂ ਇਹ ਲੋਕਾਂ ਦੇ ਮੁੱਦਿਆਂ ਨੂੰ ਸੈਂਟਰ ਸਟੇਜ 'ਚ ਲਿਆਉਂਦੇ ਨੇ। ਹੁਣ ਅੱਜ ਇਹ ਮੂਵਮੈਂਟ ਚੱਲਦੀ ਹੈ, ਬਹੁਤ ਸਾਰੇ ਟੈਲੀਵਿਜ਼ਨ, ਬਹੁਤ ਸਾਰੀਆਂ ਅਖਬਾਰਾਂ ਇੱਕ ਸਪੇਸ ਤਾਂ ਦੇਣਗੀਆਂ ਨਾ, ਤੇ ਉਹ ਸਪੇਸ ਦੇਣਗੀਆਂ, ਲੋਕਾਂ ਦੀ ਚੇਤਨਾ ਵਧੂਗੀ ਉਹਦੇ ਨਾਲ।
ਬਿਲਕੁਲ,
ਜਿਵੇਂ ਜਿਵੇਂ ਚੇਤਨਾ ਵਧੂਗੀ ਤੇ ਜਦੋਂ ਇਹ ਹੁਣ ਸਕਸੈਸਫੁਲ ਅੰਦੋਲਨ ਹੈ, ਪਹਿਲੀ ਪ੍ਰਾਪਤੀ ਤਾਂ ਇਹਦੀ ਹੋ ਗਈ, ਜਿਵੇਂ ਕਿਸਾਨ ਅੰਦੋਲਨ ਦੇ ਤਿੰਨ ਬਿੱਲ ਵਾਪਸ ਕਰਾ ਲਏ ਕਿ ਉਹ ਨੋਟੀਫਿਕੇਸ਼ਨ ਵਾਪਸ ਹੋ ਗਿਆ, ਪਹਿਲੀ ਪ੍ਰਾਪਤੀ ਹੈ। ਦੂਜੀ ਪ੍ਰਾਪਤੀ ਇਹਦੀ ਇਹ ਹੈ, ਆ ਕੱਲ੍ਹ ਕੁਛ ਖਬਰਾਂ ਵੀ ਛਪਾਈਆਂ ਨੇ ਉਹਨਾਂ ਨੇ, ਅੱਜ ਦੇ ਵਿੱਚ ਛਪੀਆਂ ਨੇ ਕਿ ਅਸੀਂ ਪੰਦਰਾਂ ਸਤੰਬਰ ਤੋਂ ਲੈ ਕੇ ਸੋਲਾਂ ਅਕਤੂਬਰ ਛੱਬੀ ਤੱਕ ਡੇਟਾਂ ਦੇ ਦਿੰਦੇ ਹਾਂ, ਕਰਾ ਦਾਂਗੇ ਸੈਨੇਟ ਦੀ ਇਲੈਕਸ਼ਨ। ਪਰ ਇੱਕ ਕੇਸ ਹਾਈ ਕੋਰਟ 'ਚ ਹੈ, ਇਹ ਗੱਲ ਮੇਰੇ ਖਿਆਲ ਮੈਨੂੰ ਵਾਜਬ ਲੱਗੀ। ਉਹ ਕਹਿੰਦੇ ਨੇ ਹਾਈ ਕੋਰਟ 'ਚ ਕਮਿਟਮੈਂਟ ਦਿਓ ਜਾ ਕੇ ਕਿ ਅਸੀਂ ਪੰਦਰਾਂ ਸੋਲਾਂ 'ਚ ਕਰਾ ਲਾਂਗੇ, ਫਿਰ ਮੁੱਕਰ ਜਾਓ, ਇਹਦੀ ਬਜਾਏ ਕਿ ਇੱਧਰ ਉੱਧਰ ਹੈ। ਪਰ ਉਹ ਕਰ ਦੇਣਗੇ ਕਿਉਂਕਿ ਲੱਗਦਾ ਇਹ ਹੈ ਜਦੋਂ ਉਧਰ ਨੂੰ ਤੁਰ ਪਏ ਹੁਣ ਕਰਨਾ ਪਏਗਾ।
ਜੀ।
ਜਦੋਂ ਕੋਈ ਅੰਦੋਲਨ ਸਫਲ ਹੁੰਦਾ ਹੈ ਤਾਂ ਹੋਰ ਬਹੁਤ ਨੂੰ ਹੌਸਲਾ ਦਿੰਦਾ ਹੋ ਕਿ ਆਪਾਂ ਵੀ ਇਸ ਪਾਸੇ ਵੱਲ ਚੱਲੀਏ।
ਜੀ, ਕੀ ਲੱਗਦਾ ਜੀ, ਜਿਵੇਂ ਬੈਰੀਕੇਡ ਵੀ ਭੰਨ ਕੇ ਆਏ ਨੇ ਲੋਕ ਹਨਾ, ਯੂਨੀਵਰਸਿਟੀ ਦਾ ਗੇਟ ਭੰਨ ਕੇ ਆਏ ਨੇ, ਤਾਂ ਇਹ ਵੀ ਲੇਬਲ ਲੱਗ ਸਕਦਾ ਕਿ ਇਹ ਲੋਕ ਤਾਂ ਹੁੱਲੜਬਾਜ਼ ਨੇ, ਇਹ ਖਰਾਬ ਕਰ ਰਹੇ ਨੇ ਸਾਰੇ ਮਾਹੌਲ ਨੂੰ, ਢਾਂਚੇ ਨੂੰ?
ਨਹੀਂ, ਇਹ ਇਹ ਗਵਰਨਮੈਂਟਾਂ ਤੇ ਪ੍ਰਸ਼ਾਸਨ ਦੀ ਨਲਾਇਕੀ ਹੈ। ਜੇ ਇਹ ਡੈਮੋਕ੍ਰੈਟਿਕ ਕੰਟਰੀ ਹੈ ਜਿੱਥੇ ਫਰੀਡਮ ਸਟਰਗਲ ਆਫ ਸਪੀਚ ਹੈ, ਜਿੱਥੇ ਤੁਸੀਂ ਪੀਸਫੁਲ ਤਰੀਕੇ ਨਾਲ ਇਕੱਠੇ ਹੋ ਸਕਦੇ ਹੋ, ਹਥਿਆਰ ਲੈ ਕੇ ਤਾਂ ਆਏ ਨਹੀਂ ਬੰਦੇ, ਸਭ ਨੂੰ ਪੀਸਫੁਲੀ ਇੱਥੇ ਆਉਣ ਦਿੰਦੇ, ਰੈਲੀ ਇਦੋਂ ਡਬਲ ਹੋ ਜਾਂਦੀ, ਹੋਰ ਵੱਡੀ ਹੋ ਜਾਂਦੀ, ਆਪਣੀ ਗੱਲ ਕਹਿ ਲੈਂਦੇ, ਉਹ ਉਵੇਂ ਮੁੜ ਜਾਂਦੇ। ਇਹ ਜਿਹੜਾ ਧੱਕਾ ਕਰਾ ਰਹੀ ਹੈ, ਜਦੋਂ ਤੁਸੀਂ ਰੋਕਦੇ ਹੋ, ਆ ਐਡੀ ਦੂਰੋਂ ਬੰਦੇ ਆਏ ਨੇ, ਉਹ ਕਿਸੇ ਪ੍ਰੋਗਰਾਮ ਲਈ ਆਏ ਨੇ, ਉਹ ਆ ਕੇ ਇਹੀ ਕਹਿੰਦੇ ਨੇ ਸਾਨੂੰ ਅੰਦਰ ਜਾਣ ਦਿਓ, ਤੁਸੀਂ ਉਹਨਾਂ ਤੇ ਲਾਠੀ ਚਾਰਜ ਕਰ ਰਹੇ ਹੋ। ਨਜਾਇਜ਼ ਕਿਹੜੀ ਮੰਗ ਹੈ ਇਹ? ਜੇ ਡੈਮੋਕ੍ਰੇਸੀ ਤੁਸੀਂ ਬਾਹਰ ਰੱਖਣ ਦੀ ਗੱਲ ਕਰਦੇ ਹੋ ਤਾਂ ਉਹਦਾ ਪਹਿਲਾ ਮਤਲਬ ਨੁਕਤਾ ਇਹ ਹੁੰਦਾ ਸਗੋਂ ਤੁਸੀਂ ਉਹਨਾਂ ਲਈ ਪ੍ਰਬੰਧ ਕਰੋ ਭਾਈ ਇੱਧਰ ਦਾ ਰੂਟ ਹੈ, ਇੱਥੇ ਦੀ ਤੁਸੀਂ ਜਾ ਸਕਦੇ ਹੋ, ਇੱਥੇ ਪਾਣੀ ਲਾਇਆ ਹੋਇਆ, ਇੰਨੀ ਪਬਲਿਕ ਆਉਣੀ ਹੈ। ਦੁਨੀਆ ਦੇ ਕਿਸੇ ਵੀ ਵਿਕਸਿਤ ਦੇਸ਼ ਦੇ ਵਿੱਚ ਜੇ ਹੋਣਾ ਹੋਵੇ ਤਾਂ ਪਾਣੀ ਦਾ ਪ੍ਰਬੰਧ, ਬਾਕੀਆਂ ਦਾ ਪ੍ਰਬੰਧ, ਸਟੇਟ ਦਾ ਪ੍ਰਬੰਧ ਹੁੰਦਾ। ਇਹਨਾਂ ਨੇ ਤਾਂ ਲੰਗਰ ਤੇ ਪਾਣੀ ਵੀ ਬਹੁਤ ਦੇਰ ਬਾਅਦ ਆਉਣ ਦਿੱਤਾ ਅੱਗੇ, ਜਦੋਂ ਹਜੂਮ ਅੱਗੇ ਆਇਆ। ਇਹ ਤਾਂ ਤਾਕਤ ਦੇਖਦੇ ਨੇ, ਜੇ ਤਾਂ ਤੁਹਾਡੀ ਤਾਕਤ ਜ਼ਿਆਦਾ ਬਣ ਗਈ ਤਾਂ ਗੇਟ ਖੁੱਲ੍ਹ ਜਾਊਗਾ, ਜੇ ਤੁਹਾਡੀ ਤਾਕਤ ਨਹੀਂ ਬਣ ਗਈ ਤੁਹਾਨੂੰ ਉੱਥੋਂ ਮੋੜ ਦੇਣਗੇ। ਸਿਸਟਮ ਜਿਹੜਾ ਲੋਕਾਂ ਦੀ ਤਾਕਤ ਅਜਮਾਉਂਦਾ ਉਹ ਬੇਹੱਦ ਮਤਲਬ ਉਹਨਾਂ ਨੂੰ ਉਧਰ ਤੋਰਦਾ ਹੈ। ਦੂਜਾ ਮੇਰੇ ਖਿਆਲ ਉਹ ਪ੍ਰਵੋਕ ਕਰਦੇ ਨੇ, ਪ੍ਰਵੋਕ ਇਸ ਕਰਕੇ ਕਰਦੇ ਨੇ ਕਿ ਬਾਰ-ਬਾਰ ਇੱਕ ਹਿੰਸਕ ਰੂਪ ਲੈ ਜੇ ਕਿਸੇ ਤਰੀਕੇ, ਕਿਸੇ ਦੇ ਥੱਪੜ ਵੱਜੇ, ਕਿਸੇ ਦਾ ਗਲਾਮਾ ਫੜੇ, ਉਦੋਂ ਬਾਅਦ ਸਾਨੂੰ ਤਸ਼ੱਦਦ ਕਰਨ ਦਾ ਮੌਕਾ ਹੋਰ ਮਿਲੇ। ਨਾਲ ਸਿਵਲ ਸੁਸਾਇਟੀ ਬਹੁਤ ਡਰਦੀ ਹੁੰਦੀ ਹੈ, ਫਿਰ ਉਹ ਕਹਿੰਦੀ ਹੈ ਦੇਖੋ ਜੀ ਹੋਰ ਸਟੇਟ ਕੀ ਕਰੇ ਤੇ ਇਹਦਾ ਕੰਮ ਹੀ ਕਰੇ, ਜਦੋਂ ਤੁਸੀਂ ਹਿੰਸਾ ਕਰਦੇ ਹੋ, ਜਦੋਂ ਤੁਸੀਂ ਬਾਕੀ ਚੀਜ਼ਾਂ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਹੈ ਤੇ ਇਹ ਇਹਦਾ ਓਰੀਜਨ ਸਟੇਟ ਤੇ ਪ੍ਰਸ਼ਾਸਨ ਦੇ ਵਿੱਚੋਂ ਹੁੰਦਾ, ਇਹਦਾ ਓਰੀਜਨ ਅੰਦੋਲਨ ਅੰਦੋਲਨ ਵਾਲੇ ਪਾਸਿਓਂ ਨਹੀਂ ਆਇਆ।
ਹੂੰ ਜੀ, ਕੀ ਲੱਗਦਾ ਜੀ ਬੀਜੇਪੀ ਇਸ ਗੱਲ ਨੂੰ ਜਿਵੇਂ ਕਹਿ ਲਈ ਵੀ ਟੈਸਟ ਕਰ ਰਹੀ ਹੈ, ਕਿੰਨਾ ਕੁ ਰੈਜ਼ਿਸਟੈਂਸ ਆ ਪੰਜਾਬ ਦੇ ਨਾਲ, ਇੱਕ ਟੈਸਟ ਵੀ ਕਰ ਰਹੀ ਹੈ ਵੀ ਦੇਖਦੇ ਆ ਕਰਕੇ?
ਮੈਨੂੰ ਲੱਗਦਾ ਬਾਰ-ਬਾਰ ਟੈਸਟ ਕਰ ਲਿਆ ਤੇ ਟੈਸਟ ਕਿੰਨਾ ਕਰਨਾ। ਪੰਜ ਸੌ ਸਾਲ ਤੋਂ ਹੁਕਮਰਾਨਾਂ ਨੇ ਪੰਜਾਬ ਨੂੰ ਟੈਸਟ ਕੀਤਾ ਤੇ ਈਵਨ ਮੋਦੀ ਵੀ ਤਾਂ ਇਹੀ ਕਹਿ ਰਿਹਾ ਸੀ, ਟੈਸਟ ਕਰੋ, ਸਬਰ ਦੇਖੋ। ਤਿੰਨ ਸੌ ਅਠੱਤਰ ਸਾਲਾਂ ਤੱਕ ਛਪੰਜਾ ਇੰਚ ਦੇ ਛਾਤੀ ਤੇ ਕਿੱਧਰ ਗਈ? ਆਫਟਰ ਆਲ ਮੰਨਣੀ ਪਈ। ਉਦੋਂ ਵੱਡਾ ਕੀ ਦੇਖਣਾ, ਕੀ ਕੀ ਟੈਸਟ ਦੇਖਣਾ? ਇਹ ਤਾਂ ਪ੍ਰਵੋਕ ਕਰਨਾ ਹੁੰਦਾ ਕਿ ਮੈਂ ਨਹੀਂ ਤੁਹਾਡੀ ਮੰਨਦਾ, ਜੋ ਮਰਜ਼ੀ ਕਰ ਲਓ ਜੇ ਕਰਨੀ। ਫਿਰ ਉਦੋਂ ਬਾਅਦ ਵਾਪਸ ਵੀ ਆਉਣਾ। ਆਹ ਦੋ ਨੋਟੀਫਿਕੇਸ਼ਨ ਕੱਢਣ ਦੀ ਲੋੜ ਕੀ ਸੀ? ਇੱਕ ਛੋਟਾ ਜਿਹਾ ਵਿੱਚ ਦੀ ਆ ਗਿਆ ਸੀ, ਵਿਡਰਾ ਕਰ ਲਿਆ ਤੇ ਵਿਡਰਾ ਕਰ ਲਿਆ। ਇਹ ਛੇੜਛਾੜ ਹੁੰਦੀ ਹੈ ਕਿਸੇ ਨਾ ਕਿਸੇ ਲੈਵਲ ਦੀ, ਕਿਸੇ ਉਸ ਕਮਿਊਨਿਟੀ ਨੂੰ ਥਕਾ ਦੇਣ ਦਾ ਮੇਰਾ ਖਿਆਲ ਹੈ ਉਹਨਾਂ ਦੀ ਸਟ੍ਰੈਟਜੀ ਹੋ ਸਕਦੀ ਹੈ ਕਿ ਇਹਨੂੰ ਹਮੇਸ਼ਾ ਇਹ ਧਰਨਿਆਂ ਮੁਜ਼ਾਹਰਿਆਂ 'ਚ, ਮੂਵਮੈਂਟ 'ਚ ਰੱਖੋ। ਇਹ ਹੌਲੀ ਹੌਲੀ ਕਰਦੇ ਕਰਦੇ ਵਿੱਚੋਂ ਅੱਧੇ ਲੋਕ ਥੱਕ ਵੀ ਜਾਂਦੇ ਨੇ ਵੀ ਚਲੋ ਰਹਿਣ ਦਿਓ ਜੀ, ਹੁਣ ਬਹੁਤ ਹੋ ਗਿਆ, ਕੋਈ ਮੰਨਦਾ ਨਹੀਂ। ਹੋਰ ਤਾਂ ਕੋਈ ਗੱਲ ਲੱਗਦੀ ਨਹੀਂ। ਜੇ ਆਪਣੇ ਸਿਟੀਜ਼ਨ ਦੇ ਤੌਰ ਤੇ ਦੇਖਣਾ ਹੋਵੇ ਤਾਂ ਸਰਕਾਰ ਨੂੰ ਚਿੰਤਾ ਹੋਣੀ ਚਾਹੀਦੀ ਹੈ ਕਿ ਇਹ ਮੇਰੇ ਸਿਟੀਜ਼ਨ ਜਿਹੜੇ ਨੇ, ਇਹ ਸਭ ਤੋਂ ਵਾਈਬ੍ਰੈਂਟ ਨੇ, ਸਭ ਤੋਂ ਕੀਮਤੀ ਅਸੈਟ ਨੇ ਮੇਰਾ। ਇਹਨਾਂ ਨੂੰ ਨਾਲ ਮੈਂ ਗੱਲਬਾਤ, ਡਾਇਲੌਗ ਕਰਕੇ ਇਹਨਾਂ ਦੀਆਂ ਸਮੱਸਿਆਵਾਂ, ਤਾਂ ਕਿ ਦੂਜੇ ਸੂਬਿਆਂ ਦੇ ਵਿੱਚ ਵੀ ਥੋੜੀ ਜੀ ਇਸ ਲਈ ਖੜੀ ਹੋਵੇ ਇੱਕ ਜਾਂ ਇਸ ਲੈਵਲ ਦੀ ਮੂਵਮੈਂਟ ਵੀ ਖੜੀ ਹੋਵੇ, ਚੇਤਨਾ ਖੜੀ ਹੋਵੇ ਤੇ ਆਰਗੂਮੈਂਟ ਕਰਨ ਦੀ ਤਾਕਤ ਵੀ ਆਵੇ।
ਜੀ, ਲਾਸਟ ਸਵਾਲ ਆ ਜੀ ਮੇਰਾ। ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਸਰਕਾਰ ਦਾ ਇਹਦੇ ਵਿੱਚ ਤੁਹਾਨੂੰ ਕੀ ਰੋਲ ਲੱਗਦਾ? ਜਿਵੇਂ ਪੰਜਾਬੀ ਯੂਨੀਵਰਸਿਟੀ ਦਾ ਹਾਲ ਦੇਖ ਲੈਂਦੇ ਆ, ਜੀ ਐਨ ਡੀ ਯੂ ਦਾ ਹਾਲ ਦੇਖ ਲੈਂਦੇ ਆ, ਪਰ ਉਹ ਕਹਿ ਰਹੇ ਆ ਕਿ ਅਸੀਂ ਐਜੂਕੇਸ਼ਨ ਨੂੰ ਲੈ ਕੇ ਬਹੁਤ ਸੀਰੀਅਸ ਆ, ਅੱਜ ਵੀ ਬੋਲ ਰਹੇ ਨੇ ਇਸ ਮਸਲੇ ਤੇ। ਉਹਦਾ ਓਵਰਆਲ ਕੀ ਰੋਲ ਲੱਗਦਾ ਤੁਹਾਨੂੰ?
ਨਹੀਂ, ਕਿਸੇ ਵੀ ਪੰਜਾਬ ਸਰਕਾਰ ਨੇ ਬੜੇ ਲੰਮੇ ਸਮੇਂ ਤੋਂ ਐਜੂਕੇਸ਼ਨ ਦਾ ਬਾਰੇ ਸੋਚਿਆ ਨਹੀਂ। ਉਹਦਾ ਰੀਜਨ ਇਹ ਹੈ ਕਿ ਤੁਸੀਂ ਪੀਏਯੂ ਦੇਖ ਲਓ, ਕੇਵਲ ਤਨਖਾਹਾਂ ਤੇ ਪੈਨਸ਼ਨਾਂ ਦਾ ਪੈਸਾ ਜਾਂਦਾ, ਰਿਸਰਚ ਬੰਦ ਹੈ ਟੋਟਲੀ।
ਬਿਲਕੁਲ
ਤੇ ਯੂਨੀਵਰਸਿਟੀਆਂ ਨੂੰ ਤੁਸੀਂ ਕਹਿਣ ਲੱਗੇ ਹੋ ਆਪਣੇ ਪੈਸੇ ਆਪਣੀ ਕਮਾਈ ਆਪ ਕਰੋ, ਇਹਦੀ ਬਜਾਏ ਕਿ ਸਰਕਾਰਾਂ ਸਪਾਂਸਰ ਕਰਦੀਆਂ ਹੁੰਦੀਆਂ ਨੇ ਯੂਨੀਵਰਸਿਟੀਆਂ ਨੂੰ ਕਿ ਉੱਥੇ ਉਹਦਾ ਰਿਟਰਨ ਤੁਰੰਤ ਨਹੀਂ ਆਉਂਦਾ, ਉਹਦਾ ਰਿਟਰਨ ਦਸ ਸਾਲ ਬਾਅਦ ਆਊਗਾ ਜਦ ਬੱਚੇ ਪੜ੍ਹ ਕੇ ਕਿਤੇ ਕੰਮ ਕਰਨਗੇ ਜਾਂ ਬਾਕੀ ਦੀਆਂ ਚੀਜ਼ਾਂ ਕਰਨਗੇ। ਤੁਸੀਂ ਛੱਡਤੀਆਂ। ਪੰਜਾਬ ਦੇ ਕਾਲਜਾਂ ਦੇ ਵਿੱਚ ਉੱਨੀ ਸੌ ਛਿਆਨਵੇਂ ਤੋਂ ਬਾਅਦ ਤੁਸੀਂ ਭਰਤੀ ਨਹੀਂ ਕੀਤੀ, ਕੇਵਲ ਗੈਸਟ ਫੈਕਲਟੀ ਰੱਖੀ ਜਾਂ ਬਾਕੀ ਦੇ ਰੱਖੇ ਤੇ ਉਸ ਲੈਵਲ ਦੀ ਕੁਆਲਿਟੀ ਐਜੂਕੇਸ਼ਨ ਵਿਸਾਰਤੀ। ਇਸੇ ਢੰਗ ਦੇ ਨਾਲ ਪੰਜਾਬ ਯੂਨੀਵਰਸਿਟੀ ਹੈ ਜਾਂ ਬਾਕੀ ਹੈ, ਇੱਥੇ ਤੁਸੀਂ ਆਪਣਾ ਕਲੇਮ ਛੱਡਤਾ। ਪਿਛਲੇ ਦਿਨਾਂ ਤੋਂ ਤੁਸੀਂ ਪੈਸੇ ਦੇਣੇ ਹੀ ਬੰਦ ਕਰਤੇ ਸੀ। ਤੁਸੀਂ ਕਹਿੰਦੇ ਸਾਡੇ ਕੋਲ ਤਾਂ ਆਰਥਿਕ ਸੰਕਟ ਹੈ, ਤੇ ਉਹ ਆਰਥਿਕ ਸੰਕਟ ਐਜੂਕੇਸ਼ਨ ਲਈ ਉਹ ਹੈ, ਤੁਹਾਡੀਆਂ ਵੱਡੀਆਂ ਗੱਡੀਆਂ ਲੈਣ ਲਈ ਨਹੀਂ, ਗੁਲਸਰਲੇ ਉਡਾਉਣ ਲਈ, ਬਾਕੀ ਚੀਜ਼ਾਂ ਲਈ ਲਈ ਨਹੀਂ ਹੈ। ਤਾਂ ਤੁਹਾਡਾ ਕਲੇਮ ਇੱਥੇ ਖਤਮ ਹੋ ਜਾਂਦਾ। ਔਰ ਉਹਦੇ ਵਾਸਤੇ ਜ਼ਰੂਰੀ ਹੈ ਕਿ ਪੰਜਾਬ ਸਰਕਾਰ ਸੀਰੀਅਸਲੀ ਸੋਚੇ। ਇੱਕ ਵਾਰ ਪਹਿਲਾਂ ਵੀ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ ਦਾ ਚੱਲਿਆ ਸੀ ਕੰਮ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਚਿੱਠੀ ਲਿਖਤੀ ਸੀ, ਮੁੜ ਕੇ ਰੌਲਾ ਪਿਆ, ਫਿਰ ਉਹ ਚਿੱਠੀ ਵਿਡਰਾ ਕੀਤੀ ਵੀ ਨਹੀਂ ਜੀ ਇਹਨੂੰ ਪੰਜਾਬ ਦੀ ਰਹਿਣ ਦਿਓ। ਤੇ ਜੇ ਪੰਜਾਬ ਦੀ ਰਹਿਣਾ ਤਾਂ ਇਸ ਯੂਨੀਵਰਸਿਟੀ ਨੂੰ ਪੰਜਾਬ ਜਦੋਂ ਕਲੇਮ ਕਰਦੇ ਹੋ ਤੁਸੀਂ, ਹੁਣ ਵੀ ਭਗਵੰਤ ਮਾਨ ਹੋਣੀ ਜਿਹੜੇ ਸਾਰੇ ਨੇ, ਇਹਨਾਂ ਨੇ ਕੀ ਕੀਤਾ? ਪੋਲੀਟੀਕਲੀ ਕੋਈ ਗੱਲ ਕੀਤੀ ਹੈ? ਅਸੀਂ ਅਦਾਲਤ ਜਾਵਾਂਗੇ, ਉਹ ਤਾਂ ਕਾਮਨ ਬੰਦਾ ਵੀ ਚਲਾ ਜਾਊਗਾ, ਹਾਈ ਕੋਰਟ ਜੇ ਜਾਓਗੇ ਜਾਂ ਤੁਸੀਂ ਕਰੋਗੇ ਕੀ? ਤੁਹਾਡੇ ਐਡੇ ਐਡੇ ਬੰਦੇ, ਤੁਸੀਂ ਪੋਲੀਟੀਕਲ ਲੜਾਈ ਕਿਉਂ ਨਹੀਂ ਲੜਦੇ ਸੈਂਟਰ ਸਟੇਟ ਰਿਲੇਸ਼ਨ ਦੀ, ਕਿ ਸਾਡੀ ਹੈ ਤੇ ਅਸੀਂ ਲੜਾਂਗੇ? ਤੁਸੀਂ ਡੈਮ ਖੁਹਾ ਲਏ ਆਪਦੇ, ਐਵੇਂ ਡਰਾਮਾ ਜਾਂ ਨੰਗਲ ਕਰਕੇ ਡਰਾਮਾ ਕਰੀ ਗਏ। ਇੱਧਰ ਹਾਈ ਕੋਰਟ ਚੋਂ ਵੀ ਆ ਰਹੇ ਤੇ ਉਧਰੋਂ ਬਾਕੀ ਚੀਜ਼ਾਂ ਵੀ ਸਰੈਂਡਰ ਕਰਤੀਆਂ। ਡੈਮ ਸੇਫਟੀ ਐਕਟ ਦੇ ਮੁਕਾਬਲੇ ਵਿਧਾਨ ਸਭਾ ਚ ਐਕਟ ਲਿਆ ਨਹੀਂ ਪਾਏ। ਔਰ ਇਸੇ ਢੰਗ ਨਾਲ ਚੰਡੀਗੜ੍ਹ ਦਾ ਸਵਾਲ ਹੈ, ਪੰਜਾਬੀ ਬੋਲਦੇ ਇਲਾਕਿਆਂ ਦਾ ਸਵਾਲ ਹੈ, ਸਭ ਲਿਪ ਸਰਵਿਸ ਹੈ। ਪੋਲੀਟੀਕਲ ਇੱਕ ਸੋਲੀਡੈਰਿਟੀ, ਜਿਵੇਂ ਤਾਮਿਲਨਾਡੂ ਸਟਾਲਿਨ, ਉਹ ਵੀ ਟ੍ਰੈਡੀਸ਼ਨਲ ਪਾਰਟੀਆਂ ਚੋਂ ਹੈ, ਪਰ ਉਹ ਲੜ ਰਿਹਾ ਹੈ। ਜਿਵੇਂ ਹਿੰਦੀ ਦੇ ਸਵਾਲ ਤੇ ਮਹਾਰਾਸ਼ਟਰ ਲੜ ਰਿਹਾ ਵੀ ਅਸੀਂ ਨਹੀਂ ਕਰਨੀ, ਤੁਸੀਂ ਜਾਓ ਜਿੱਥੇ ਜਾਂਦੇ ਹੋ। ਇਹਦੇ ਤੇ ਕਈ ਵਾਰ ਜੁਰਤਮੰਦ ਫੈਸਲੇ ਲੈਣੇ ਹੁੰਦੇ ਨੇ। ਸਾਡੀ ਸਰਕਾਰ ਦੀ ਜਿਹੜੇ ਅਸੀਂ ਚੁਣੇ ਲੋਕ ਨੇ, ਉਹਨਾਂ 'ਚ ਜਾਂ ਤਾਂ ਸਮਝ ਨਹੀਂ ਹੈ, ਜਾਂ ਉਹਨਾਂ ਦੀ ਨੀਅਤ ਨਹੀਂ ਹੈ, ਤੇ ਜਾਂ ਅੰਦਰ ਕੋਈ ਡਰ ਪੈਦਾ ਹੋ ਰਿਹਾ ਇਸ ਲੈਵਲ ਦੇ, ਕਿਉਂਕਿ ਈਡੀ ਦਾ ਵੀ ਡਰ ਹੁੰਦਾ, ਸੀਬੀਆਈ ਦਾ ਵੀ ਡਰ ਹੁੰਦਾ। ਉਹ ਡਰਦੇ ਡਰੇ ਹੋਏ ਮਨੁੱਖ ਕਦੇ ਵੀ ਸਟੈਂਡ ਨਹੀਂ ਲੈ ਸਕਦੇ ਔਰ ਲੈਂਦੇ ਵੀ ਨਹੀਂ ਹੁੰਦੇ।
ਜੀ, ਸ਼ੁਕਰੀਆ ਜੀ। ਤਾਂ ਅੱਜ ਪੰਜਾਬ ਦੇ ਲੋਕਾਂ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਕੇ ਆਪਣੇ ਸਾਰੇ ਡਰ, ਸਾਰੇ ਗਿਲੇ ਸ਼ਿਕਵੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਆ। ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੀਤਾ। ਤਾਂ ਹਮੀਰ ਸਿੰਘ ਹੁਣਾਂ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਜਰੂਰ ਅੱਗੇ ਸ਼ੇਅਰ ਕਰਨਾ। ਜੁੜੇ ਰਹੋ ਦੁਨੀਆ ਦੇ ਨਾਲ।